ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। शहीदों की कत्लगाह से क्या खूब है काबा, यहाँ की खाक पे तो खुदा भी कुर्बान होता है। चमक है मेहर की चमकौर तेरे जर्रों में, यहीं से बन के सितारे गए आसमां के लिए। बस एक ही हिंद में तीरथ है यात्रा के लिए, कटाए बाप ने बच्चे जहाँ खुदा के लिए। ਧੰਨ ਗੁਰਦੇਵ ਜਗਤ ਮਾਤਾ ਮਾਤਾ ਗੁਜਰ ਕੌਰ, ਧੰਨ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ ਜੀ ਦੀ ਸ਼ਹਾਦਤ ਨੂੰ ਬੇਬੇ ਨਾਨਕੀ ਭੋਜਨ ਸੇਵਾ ਰਸੋਈ ਤੇ ਫਤਿਹ ਫ਼ਾਊਂਡੇਸ਼ਨ ਵੱਲੋਂ ਕੋਟ ਕੋਟ ਨਮਨ, ਕੋਟ ਕੋਟ ਪ੍ਰਣਾਮ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂੰ ਨਾ ਛਾਡੈ ਖੇਤ। ਧੰਨ ਬਾਬਾ ਜੋਰਾਵਰ ਸਿੰਘ ਸਾਹਿਬ, ਧੰਨ ਬਾਬਾ ਫਤਿਹ ਸਿੰਘ ਸਾਹਿਬ ਤੇ ਧੰਨ ਗੁਰਦੇਵ ਜਗਤ ਮਾਤਾ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ, ਜਿਹੜੀ ਕਿ ਗੁਰਦੁਆਰਾ ਸ੍ਰੀ Fatehgarh Sahib, ਸ੍ਰੀ ਜੋਤੀ ਸਰੂਪ ਸਾਹਿਬ 26, 27, 28 ਦਸੰਬਰ ਨੂੰ ਸਮੁੱਚੀ ਦੁਨੀਆ ਦੀ ਸੰਗਤ ਰਲ ਮਿਲ ਕਰਕੇ ਮਨਾ ਰਹੀ ਹੈ। 28 ਤਰੀਕ ਨੂੰ ਇੱਕ ਵਿਸ਼ਾਲ ਨਗਰ ਕੀਰਤਨ ਸਵੇਰੇ 9 ਵਜੇ ਗੁਰਦੁਆਰਾ ਸ੍ਰੀ Fatehgarh Sahib ਜੀ ਤੋਂ ਆਰੰਭ ਹੋ ਕੇ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਦੇ ਵਿੱਚ ਸਮਾਪਤ ਹੋਵੇਗਾ। ਦੇਸ਼ ਵਿਦੇਸ਼ ਦੀ ਆਉਣ ਵਾਲੀ ਸੰਗਤਾਂ ਨੂੰ ਬੇਨਤੀ ਹੈ ਕਿ ਜ਼ਰੂਰ Fatehgarh Sahib ਦੀ ਧਰਤੀ ਤੇ ਤੁਸੀਂ ਜ਼ਰੂਰ ਨਤਮਸਤਕ ਹੋਇਓ। ਇੱਕ ਵਾਰੀ ਆਪਣੇ ਬੱਚਿਆਂ ਨੂੰ Fatehgarh Sahib ਜ਼ਰੂਰ ਲੈ ਕੇ ਆਇਓ, ਤਾਂ ਕਿ ਉਹਨਾਂ ਨੂੰ ਦੱਸਿਆ ਜਾ ਸਕੇ ਕਿ ਧੰਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ ਜੀ ਨੇ ਕਿਵੇਂ ਸਿੱਖੀ ਸਿਦਕ ਕੇਸਾਂ ਸੁਆਸਾਂ ਸੰਗ ਨਿਭਾਇਆ। ਅਸੀਂ ਬੇਨਤੀ ਕਰਦੇ ਹਾਂ ਕਿ ਪੋਹ ਦਾ ਮਹੀਨਾ ਚੱਲ ਰਿਹਾ ਹੈ। ਸਮੁੱਚੇ ਵੀਰਾਂ ਨੂੰ ਬੇਨਤੀ ਹੈ ਕਿ ਪੋਹ ਦੇ ਮਹੀਨੇ ਦੇ ਵਿੱਚ ਘੱਟੋ ਘੱਟ ਆਪਾਂ ਰੂਮਾਂ ਦੀ ਬੇਅਦਬੀ ਨਾ ਕਰੀਏ, ਨਸ਼ਿਆਂ ਦਾ ਸੇਵਨ ਨਾ ਕਰੀਏ। ਆਹ ਮੇਰੀ ਹੱਥ ਬੰਨ੍ਹ ਕੇ ਗੁਜ਼ਾਰਿਸ਼ ਹੈ। ਤੇ ਜਿਹੜੀ ਵੀ ਸੰਗਤ ਆ ਰਹੀ ਹੈ, ਇਹ ਕੋਈ ਮੇਲਾ ਨਹੀਂ ਹੈ। ਆਪਾਂ ਇੱਥੇ ਟਰਾਲੀਆਂ ਦੇ ਵਿੱਚ ਰੌਲੇ ਰੱਪੇ ਪਾ ਕਰਕੇ Fatehgarh Sahib ਦੀ ਧਰਤੀ ਤੇ ਆਉਂਦੇ ਹਾਂ। ਵੀਰੋ, ਇਹ ਕੰਮ ਨਾ ਕਰੋ, ਤੁਸੀਂ ਪਾਪਾਂ ਦੇ ਭਾਗੀ ਬਣੋਗੇ, ਕਿਉਂਕਿ ਇਹ ਸ਼ਹੀਦੀ ਸਭਾ ਹੈ। 7 ਅਤੇ 9 ਸਾਲ ਦੀ ਮਾਸੂਮ ਜਿੰਦੜੀਆਂ ਜਿਉਂਦੇ ਹੀ ਨੀਹਾਂ ਵਿੱਚ ਚਿਣ ਦਿੱਤੀਆਂ ਗਈਆਂ। ਬੁੱਢੜੀ ਮਾਤਾ, ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਦੇ ਵਿੱਚ, ਪੋਹ ਦੀ ਕੜਾਕੇ ਦੀ ਠੰਡ ਦੇ ਵਿੱਚ ਉਹਨਾਂ ਨੇ ਸਾਡੇ ਵਾਸਤੇ 3 ਦਿਨ ਤਸੀਹੇ ਝੱਲੇ, ਕੁਰਬਾਨੀਆਂ ਦਿੱਤੀਆਂ। ਜਿਹੜੇ ਵੀਰ ਲੰਗਰ ਦੀ ਸੇਵਾ ਕਰਦੇ ਨੇ, ਮੇਰੀ ਜਥੇਬੰਦੀ ਵੱਲੋਂ ਬੇਨਤੀ ਹੈ ਕਿ ਜਦੋਂ ਆਪਾਂ ਲੰਗਰ ਵਾਸਤੇ ਟਰਾਲੀ ਭਰਦੇ ਹਾਂ ਤੇ ਇੱਕ ਵਾਰੀ ਤੁਸੀਂ ਜ਼ਰੂਰ ਆਪਣੇ ਪਿੰਡ ਦੇ ਵਿੱਚ ਝਾਤੀ ਮਾਰਿਓ ਕਿ ਸਾਡੇ ਪਿੰਡ ਦੇ ਵਿੱਚ ਕੋਈ ਘਰ ਐਸਾ ਤਾਂ ਨਹੀਂ ਜਿੱਥੇ ਚੁੱਲ੍ਹਾ ਨਹੀਂ ਬਲਿਆ। ਜੇਕਰ ਉਸ ਘਰ ਦੇ ਵਿੱਚ ਅਨਾਜ ਨਹੀਂ ਹੈ, ਰਾਸ਼ਨ ਨਹੀਂ ਹੈ, ਤੇ ਸਭ ਤੋਂ ਪਹਿਲਾਂ ਉਸ ਘਰ ਦੇ ਵਿੱਚ ਰਾਸ਼ਨ ਦਿਓ, ਫਿਰ ਲੰਗਰ ਦੀ ਟਰਾਲੀਆਂ ਭਰ ਕੇ Fatehgarh Sahib ਲੈ ਕੇ ਆਇਓ। ਬੇਬੇ ਨਾਨਕੀ ਭੋਜਨ ਸੇਵਾ ਰਸੋਈ ਵੱਲੋਂ ਇੱਕ ਵਾਰੀ ਫੇਰ ਸਾਰੀ ਸੰਗਤਾਂ ਨੂੰ ਸ਼ਹੀਦ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤ ਗੁਜਰ ਕੌਰ ਜੀ ਲਾਸਾਨੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ।